ਹਾਂਜੀ, ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਜਿਹੜੀਆਂ ਡੱਕੇ ਤੇ ਬੁਣਨ ਵਾਲੇ ਲੈਸਾਂ ਦੀ ਵੀਡੀਓ ਪਾਉਂਦੇ ਹੁੰਦੇ ਹਾਂ, ਉਹ ਜੀ ਆਪਾਂ ਪੱਛਮ ਤੇ ਬੁਣ ਕੇ ਪਾਉਂਦੇ ਹੁੰਦੇ ਹਾਂ। ਆਹ ਜੀ ਜਿਹੜੀਆਂ ਆਪਾਂ ਨੇ ਸਿਲਕੀ ਧਾਗੇ ਨਾਲ ਲੈਸਾਂ ਬੁਣੀਆਂ ਹੋਈਆਂ ਨੇ, ਇਹ ਜੀ ਆਪਣੇ ਚੁੰਨੀਆਂ ਨੂੰ ਲਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਬਚੀਆਂ ਹੋਈਆਂ ਨੇ। ਹਾਂਜੀ, ਆਪਾਂ ਇਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜੀ। ਇਹ ਜੀ ਆਪਾਂ ਨੇ ਸਿਲਕੀ ਧਾਗੇ ਨਾਲ ਬੁਣੀਆਂ ਹੋਈਆਂ ਨੇ, ਇਹ ਆਪਾਂ ਨੇ ਜੀ ਇਹਨੂੰ ਡਬਲ ਧਾਗਾ ਲਾਇਆ। ਇਹ ਜੀ ਹੈਗੀ ਆਪਣੀ ਵਾਈਟ ਕਲਰ ਦੀ। ਹਾਂਜੀ, ਇਹ ਵਾਈਟ ਕਲਰ ਆ। ਆਹ ਜੀ ਆਪਣਾ ਹੈਗਾ ਫਰੋਜੀ ਕਲਰ। ਹਾਂਜੀ, ਆਹ ਜੀ ਆਪਾਂ ਨੇ ਇਹਨੂੰ ਲੈਸ ਨੂੰ ਜੀ ਇੱਕ ਨਵੀਂ ਲੁੱਕ ਦਿੱਤੀ ਸੀ, ਫਰੋਜੀ ਨੂੰ ਨਾਲ ਵਾਈਟ ਦੀ। ਆਹ ਜੀ ਆਪਣੀ ਹੈਗੀ ਯੈਲੋ ਕਲਰ ਦੀ। ਹਾਂਜੀ, ਬਾਕੀ ਆਪਣੇ ਹੋਰ ਕਲਰ ਦੀਆਂ ਬੁਣੀਆਂ ਪਈਆਂ ਨੇ। ਇੱਕ ਜੀ ਆਪਣੇ ਆਹ ਕਲਰ ਦੀ ਬੁਣੀ ਪਈ ਹੈ। ਹਾਂਜੀ ਵੀ ਫਰੋਜੀ ਦੀ ਵੀ ਬੁਣੀ ਹੋਈ ਹੈ। ਹਾਂਜੀ, ਆਪਾਂ ਜੀ ਇਹਨਾਂ ਨੂੰ ਇਸ ਤਰ੍ਹਾਂ ਗੋਲ ਗੋਲ ਜੀ ਪਿੰਨੇ ਬਣਾ ਕੇ ਰੱਖ ਲੈਂਦੇ ਹੁੰਦੇ, ਫਿਰ ਇਹਨਾਂ ਦੇ ਵਿੱਚ ਕੋਈ ਵਲ ਵਗੈਰਾ ਨਹੀਂ ਪੈਂਦਾ ਹੈਗਾ। ਆਹ ਜੀ ਆਪਣੀਆਂ ਉਹ ਸ਼ਟਲ ਦੇ ਨਾਲ ਬੁਣੀਆਂ ਹੋਈਆਂ ਨੇ ਲੈਸਾਂ, ਇਹ ਆਪਣੀਆਂ ਚੁੰਨੀਆਂ ਨੂੰ ਲਾਈਆਂ ਹੋਈਆਂ ਨੇ ਜੀ। ਆਹ ਜੀ ਇੱਕ ਆਪਣੀ ਬਲੈਕ ਕਲਰ ਦੀ ਵੀ ਬੁਣੀ ਪਈ ਹੈ, ਤਾਂ ਜੀ ਆਪਣੀ ਕਾਫੀ ਪਈ ਹੈ। ਇਹ ਆਪਾਂ ਜੀ ਪੂਰੀ ਚੁੰਨੀ ਦੀ ਬੁਣ ਰਹੇ ਹਾਂ ਬਲੈਕ ਵਾਲੀ। ਇਹ ਜੀ ਆ ਜਿਹੜਾ ਸ਼ਟਲ ਆਪਾਂ ਇਹਦੇ ਨਾਲ ਬੁਣ ਕੇ ਆਪਾਂ ਇਹ ਲਾਉਣੇ ਹੁੰਦੇ ਹਾਂ। ਹਾਂਜੀ, ਬਲੈਕ ਦੀ ਤਾਂ ਜੀ ਕਾਫੀ ਆਪਣੀ ਬੁਣੀ ਹੋਈ ਆ। ਦੇਖਾਂਗੇ ਕਿ ਚੁੰਨੀ ਨੂੰ ਲਾ ਕੇ ਜੇ ਘਟਦੀ ਹੋਈ ਤਾਂ ਜੀ ਹੋਰ ਬਣਾ ਲਾਂਗੇ, ਜੇ ਪੂਰੀ ਆ ਗਈ ਤਾਂ ਆਪਾਂ ਲਾ ਲਾਂਗੇ ਚੁੰਨੀ ਨੂੰ। ਹਾਂਜੀ, ਇਹ ਲੈਸਾਂ ਜੀ ਲਾਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਹਾਂਜੀ, ਮੈਨੂੰ ਤਾਂ ਜੀ 22-23 ਸਾਲ ਹੋ ਗਏ ਲੈਸਾਂ ਬੁਣਦਿਆਂ ਨੂੰ। ਜਦੋਂ ਮੈਂ ਪੜ੍ਹਦੀ ਸੀਗੀ ਜੀ, ਮੈਂ ਪੜ੍ਹਦੀ ਪੜ੍ਹਦੀ ਨੇ ਲੈਸਾਂ, ਇੱਕ ਆਹ ਡੱਕੇ ਵਾਲੀ ਲੈਸ ਜੀ ਮੈਂ ਉਦੋਂ ਸਿੱਖ ਲਈ ਸੀ, ਅਤੇ ਇੱਕ ਜੀ ਜਿਹੜੀ ਮੇਰੀ ਆਹ ਚੁੰਨੀਆਂ ਨੂੰ ਲਾਈ ਹੋਈ ਆ ਸ਼ਟਲ ਦੇ ਨਾਲ ਬੁਣ ਕੇ, ਇਹ ਵੀ ਜੀ ਮੈਂ ਕਾਫੀ ਸਾਲ ਹੋ ਗਏ ਪਹਿਲਾਂ ਲਾਈ ਸੀ। ਹਾਂਜੀ, ਹੁਣ ਜੀ ਮੈਂ ਕਲਰਫੁੱਲ ਦੀ ਟਰਾਈ ਕਰ ਰਹੀ ਹਾਂ ਵੀ ਕਲਰਫੁੱਲ ਬੁਣ ਕੇ ਜਿਹੜੇ ਜੀ ਆਪਣੇ ਹੁੰਦੇ ਨੇ ਚਨੌਣ ਦੇ ਦੁਪੱਟੇ, ਹਾਂਜੀ, ਆਪਾਂ ਜੀ ਉਹਨਾਂ ਨੂੰ ਲਾਵਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।